ਪਹਿਲਾਂ ਭਾਨੇ ਸਿੱਧੂ ਨੇ ਠੱਗ ਏਜੰਟਾਂ ਦੇ ਖਿਲਾਫ ਆਵਾਜ਼ ਚੁੱਕੀ ਸੀ ਤੇ ਅੱਜ ਇਸ ਜਗਰਾਉਂ ਵਾਲੇ ਬਾਬੇ ਦੇ ਵੀ ਦੁਆਲੇ ਹੋ ਗਿਆ ਭਾਨਾ ਸਿੱਧੂ। ਦੇਖੋ, ਸਿੱਧਾ ਹੀ ਪਹੁੰਚ ਗਿਆ ਬਾਬੇ ਕੋਲ ਤੇ ਕਹਿੰਦਾ, ਦੱਸ ਜਿਹੜੀ ਤੇਰੇ 'ਚ ਮਾਤਾ ਆਉਂਦੀ ਐ, ਮੈਂ ਵੀ ਦੇਖਾਂ।
ਗੱਲ ਸੁਣ, ਉਰੇ ਆ, ਤੇਰੇ ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ ਚ ਪਾਈ ਜਾਂਦਾ? ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ ਚ ਮਾਤਾ ਆਉਂਦੀ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ।
ਨਾ ਨਾ,
ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਅਸੀਂ ਕਿਹੜਾ ਪਖੰਡ ਕੀਤਾ ਵੀਰੇ? ਵੀਰੇ, ਇੱਕ ਮਿੰਟ, ਇੱਕ ਮਿੰਟ, ਥੋੜਾ ਮੇਰੀ ਗੱਲ ਸੁਣੋ ਵੀਰੇ, ਅਸੀਂ ਕਿਸੇ
ਤੇਰੇ ਐਸਾ ਮੈਂ ਜੂਤ ਫੇਰੂ ਨਾ, ਤੂੰ ਯਾਦ ਰੱਖੇਂਗਾ ਤੂੰ। ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ।
ਕੋਈ ਗੱਲ ਨਹੀਂ, ਕੋਈ ਗੱਲ
ਮੇਰੀ ਗੱਲ, ਮੈਂ 2 ਮਿੰਟ ਗੱਲ ਸੁਣੋ, ਇੱਕ ਮਿੰਟ, ਉਹ ਗੱਲ ਸੁਣ ਲਓ ਯਾਰ, ਕੋਈ ਨਾ ਮੇਰੀ ਤੂੰ ਨਾ ਸਮਝੀ ਮੇਰੇ ਤਾਂ ਇੱਥੇ ਲੋਕਾਂ ਦੇ ਪਾਸੇ ਚੱਲਦੇ ਨੇ।
ਪੈਸਾ ਹੀ ਨਹੀਂ ਲੈਂਦੇ, ਪੈਸਾ ਹੀ ਨਹੀਂ ਲਏ।
ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਮੇਰੇ ਕੋਲ ਇਹ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੇਰੇ ਚਾਉ ਗੰਦ ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ ਸਾਦਰੇ, ਇਹਨੂੰ ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਖੜ ਜਾ ਯਾਰ, ਖੜ ਜਾ ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ।